ਤੁਸੀਂ ਤਾਂ ਅੱਗੇ ਧਿਆਨ ਦੇਣ ਵਾਸਤੇ ਹੋ ਹੀ ਹੋ, ਹੈ ਨਾ?
ਨਹੀਂ, ਐਕਚੁਅਲੀ ਮੇਰੇ ਨਾ ਮਦਰ ਦੀ ਹਾਈਟ ਬਹੁਤ ਵਧੀਆ ਸੀਗੀ।
ਅੱਛਾ।
She is five eight plus ਸੀਗੀ ਮੇਰੇ ਮਦਰ, ਮਤਲਬ ਫਾਈਵ ਨਾਈਨ ਦੇ ਅਰਾਊਂਡ ਸੀਗੀ।
ਵਾਓ ਵਾਓ। ਅੱਛਾ।
ਔਰ ਮੇਰੇ ਗ੍ਰੈਂਡਫਾਦਰ ਨੇ ਸਿਰਫ ਮੇਰੇ ਮਦਰ ਨੂੰ ਪਿੰਡ ਦੇ ਵਿੱਚ ਗੋਹੇ ਦੀਆਂ ਪਾਥੀਆਂ ਪੱਥਦੇ ਦੇਖਿਆ ਸੀਗਾ ਲੰਘਦੇ ਹੋਏ, ਔਰ ਉਹਨਾਂ ਨੇ ਜਦੋਂ ਦੇਖਿਆ ਵੀ ਉਹਨਾਂ ਆਖਿਆ ਵੀ ਸਿਰਫ ਮੇਰੀ ਡ੍ਰੀਮ ਹੈ ਕਿ ਮੇਰੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਨਾ, ਮੇਰੇ ਪੋਤੇ ਪੋਤੀਆਂ ਮੈਨੂੰ ਬਹੁਤ ਉੱਚੇ ਲੰਮੇ ਚਾਹੀਦੇ ਆ, ਤੇ ਉਹਨਾਂ ਜਾ ਕੇ ਰਿਸ਼ਤਾ ਮੰਗ ਲਿਆ ਸੀਗਾ।
ਅੱਛਾ। ਵਾਓ। ਅੱਛਾ।
ਐਂਡ ਮੇਰੇ ਮਦਰ ਜਿਹੜੇ ਸਕੂਲ 'ਚ ਨਹੀਂ ਸੀ ਜ਼ਿਆਦਾ ਟਾਈਮ ਗਏ, ਮੈਂ ਕਿਹਾ ਤਿੰਨ ਚਾਰ ਕਲਾਸਾਂ ਹੀ ਪੜ੍ਹੇ ਹੋਣੇ ਆ।
Okay.
Dad was in police ਔਰ ਉਸ ਵੇਲੇ ਜੌਬ ਕਰਦੇ ਪਏ ਸੀਗੇ, ਬਟ ਡੈਡ ਕਹਿਣ ਲੱਗੇ ਮੈਂ ਨਹੀਂ ਕਰਨਾ ਵਿਆਹ, ਕਿ ਮੈਨੂੰ ਐਜੂਕੇਟਿਡ ਕੁੜੀ ਇਹ ਉਹ। ਬਟ ਫਿਰ ਜਦੋਂ ਜਾ ਕੇ ਉਹਨਾਂ ਨੇ ਮਮ ਨੂੰ ਦੇਖਿਆ ਤੇ ਚਲੋ she is good looking ਔਰ ਸਾਰੀ ਚੀਜ਼ਾਂ ਹੋ ਗਈਆਂ, ਬਟ ਰਿਸ਼ਤਾ ਸਿਰਫ ਇਸ ਕਰਕੇ ਹੋਇਆ ਸੀਗਾ ਕਿ ਕੁੜੀ ਬਹੁਤ ਉੱਚੀ ਲੰਮੀ ਹੈ ਔਰ ਗਾਂਹ ਆਉਣ ਵਾਲੀ ਪਨੀਰੀ ਸਾਡੀ ਵੱਡੀ ਹੋਏਗੀ।
ਕਿ ਹਾਈਟ ਕਰਕੇ। ਤੇ ਉਹ ਹੈ ਵੀ ਹੈ।
ਬਿਲਕੁਲ ਸਹੀ ਹੈ, <laughs> ਉਹ ਫਿਰ ਹੋਈ ਵੀ ਹੈ ਜੀ।
ਹੋਈ ਵੀ ਹੈ, ਹੈ ਨਾ?
ਸੋ ਜੀਨਸ ਬਹੁਤ ਵੱਡਾ ਰੋਲ ਪਲੇ ਕਰਦੇ ਆ ਜੀ।
ਰਾਈਟ, ਹੈ ਨਾ? ਕਿਉਂਕਿ ਅਸੀਂ ਕ- ਕਈ ਲੋਕ ਜਿੱਦਾਂ ਅਸੀਂ ਦੇਖਦੇ ਹਾਂ, ਹੈ ਨਾ, ਅੱਜ ਕੱਲ੍ਹ ਦਾ ਦੇਖ ਦਿਖਾਈ ਦਾ ਹੀ ਸਾਰਾ ਜ਼ਮਾਨਾ ਹੈ ਕਿ ਯਾਰ ਫਲਾਨਾ ਕੀ ਕਰ ਰਿਹਾ, ਫਲਾਨਾ ਐਵੇਂ ਦਾ ਹੈ, ਫਲਾਣੇ ਨੇ ਉਹ ਪਾਇਆ ਹੈ ਨਾ। ਅਸੀਂ ਉਹ ਚੀਜ਼ਾਂ ਤੇ ਬਹੁਤ ਜ਼ਿਆਦਾ ਜਿਹੜੇ ਆ ਉਹ ਵੜ ਚੁੱਕੇ ਆ। ਸੋ ਮੈਨੂੰ ਲੱਗਦਾ ਕਿ ਹਾਂ, ਅਗਰ ਆਪਾਂ ਕਿਸੇ ਨੂੰ ਦੇਖ ਕੇ ਜਾਂ ਜੈਲਸ ਫੀਲ ਕਰਦੇ ਹਾਂ ਕਰਦੇ ਹਾਂ ਕਿ ਯਾਰ ਕਿ ਯਾਰ ਫਲਾਣੇ ਨੇ ਇਹ ਚੀਜ਼ ਕੀਤੀ ਹੈ ਜਾਂ ਮੈਂ ਇੰਨੀ ਮਿਹਨਤ ਕਰ ਰਿਹਾ, ਮੈਂ ਉਹਦੇ ਵਾਂਗੂ ਕਿਉਂ ਨਹੀਂ ਬਣ ਰਿਹਾ, ਕਿਉਂਕਿ ਇੱਥੇ ਜੀਨਸ ਵੀ ਬਹੁਤ ਮੈਟਰ ਕਰਦੇ ਆ। ਤੁਹਾਡੇ ਜੈਨੇਟਿਕਸ ਕੀ ਹੈ, ਉਹ ਬਹੁਤ ਚੀਜ਼ਾਂ ਮੈਟਰ ਕਰਦੀਆਂ।
ਦੇਖੋ, ਕੋਈ ਵੀ ਸਪੋਰਟਸ ਹੈ, ਉਹਦੀ ਸਿਲੈਕਸ਼ਨ, ਤੁਹਾਡਾ ਕੱਦ ਕਾਠ, ਤੁਹਾਡਾ ਬੋਨ ਡੈਂਸਿਟੀ, ਜੇ ਤੁਹਾਡੇ ਜੈਨੇਟਿਕਸ ਚੰਗੇ ਸਟਰੋਂਗ ਹੈਗੇ ਨੇ, ਤੁਹਾਨੂੰ ਉਸ ਹਿਸਾਬ ਨਾਲ ਆਪਣੀ ਸਪੋਰਟਸ ਨੂੰ ਚੁਣਨਾ ਚਾਹੀਦਾ ਔਰ ਉਹਦੇ ਅਕੋਰਡਿੰਗ ਤੁਹਾਡੀ ਪਰਫਾਰਮੈਂਸ ਹੁੰਦੀ ਹੈ। ਸਪੋਜ਼ ਪਰਸਨ ਲਾਈਕ ਮੀ, ਮੇਰੀ ਹਾਈਟ ਬਹੁਤ ਲੰਬੀ ਹੈ ਔਰ ਜੇ ਮੈਂ weight lifting ਸ਼ੁਰੂ ਕਰ ਦਵਾਂ ਤੇ ਮੈਂ ਸਕਸੈਸਫੁਲ ਨਹੀਂ ਹੋ ਸਕਦਾ। ਉਹ 'ਚ ਕੀ ਹੈ ਕਿ ਮੈਂ ਥੱਲਿਓਂ weight ਚੁੱਕ ਕੇ ਉੱਪਰ ਤੱਕ ਬਾਹਾਂ ਤੱਕ ਲੈ ਕੇ ਜਾਣਾ, ਮੇਰਾ ਰੇਂਜ ਆਫ ਮੋਸ਼ਨ ਕਿੰਨਾ ਵੱਧ ਗਿਆ।
ਹੂੰ।
ਪਰ ਸਪੋਜ਼ ਜੇ ਮੈਂ ਤੁਹਾਡੀ ਹਾਈਟ ਦਾ ਹੋਵਾਂ ਤੇ ਮੈਂ ਬਹੁਤ ਵਧੀਆ ਰੈਸਲਰ ਬਣ ਸਕਦਾ ਹਾਂ। ਕਿਉਂ? ਔਰ ਉਹਦੇ ਨਾਲ weight lifter ਵਧੀਆ ਬਣ ਸਕਦਾ, ਕਿਉਂਕਿ ਮੈਂ weight ਚੁੱਕ ਕੇ ਇੱਥੇ ਤੱਕ ਲੈ ਕੇ ਜਾਣਾ, ਮੇਰੀ ਰੇਂਜ ਆਫ ਮੋਸ਼ਨ ਘਟ ਗਿਆ। ਸੋ ਇਹ ਬੜੀਆਂ ਟੈਕਨੀਕਲ ਜਿਹੀਆਂ ਚੀਜ਼ਾਂ ਨੇ। ਸੋ ਆਪਣੇ ਬੱਚਿਆਂ ਨੂੰ ਸਪੋਰਟਸ ਕਿਸੇ 'ਚ ਪਾਉਣ ਤੋਂ ਪਹਿਲਾਂ ਹਮੇਸ਼ਾ ਤੁਹਾਨੂੰ ਇਹ ਚੀਜ਼ ਦੇਖਣੀ ਚਾਹੀਦੀ ਹੈ ਕਿ ਉਹਨਾਂ ਦਾ structure, body frame, bone density ਕਿੱਦਾਂ ਦੀ ਹੈ ਔਰ ਕਿਹੜੀ ਸਪੋਰਟਸ ਵਿੱਚ ਜਾ ਕੇ ਅੱਗੇ ਜ਼ਿਆਦਾ ਕਾਮਯਾਬ ਹੋ ਸਕਦਾ ਹੈ। ਸੋ ਫਿਜ਼ੀਕਲੀ ਡੀਲ ਡੋਲ ਜਿਹੜੀ ਹੈ ਨਾ, ਉਹ ਬਹੁਤ ਮੈਟਰ ਕਰਦੀ ਹੈ ਜੀ।
ਮੇਰੀ ਬੇਟੀ ਹੁਣ ਹਜੇ ਸੋਲਾਂ ਮੰਥਸ ਦੀ ਆ, ਤਾਂ ਜਦੋਂ ਥੋੜੀ ਵੱਡੀ ਹੋ ਗਈ ਮੈਂ ਦੇਖੂੰਗੀ। <laughs> ਬਟ ਮੇਰੇ ਹਸਬੰਡ ਦੀ ਹਾਈਟ ਲੰਬੀ ਹੈ, ਸੋ ਮੈਨੂੰ ਲੱਗਦਾ ਕਿ ਉਹ ਸ਼ਾਇਦ ਦੋਨਾਂ ਤੇ ਜਾਣ ਵਾਲੀ ਹੈ।
ਨਹੀਂ, ਮੈਂ ਮਨਦੀਪ ਨੂੰ ਮਿਲਿਆ ਸੀਗਾ ਲਾਸਟ ਵੀਕ, ਉਹਨਾਂ ਸਾਡੀ ਇੰਟਰਵਿਊ ਕੀਤੀ ਸੀ। ਉਹ ਮਾਝੇ ਦਾ ਮੁੰਡਾ, ਉੱਚਾ ਲੰਮਾ ਗੱਭਰੂ ਹੈ।
ਚਲੋ, ਬਟ ਮੈਂ ਇਹੀ ਚਾਹੂੰਗੀ ਕਿ ਹਾਂ, ਜਿੱਦਾਂ ਤੁਹਾਡੀ ਬੇਟੀ ਤੁਸੀਂ ਕਹਿ ਰਹੇ ਹੋ ਕਿ ਹਾਂ ਜ਼ਿਆਦਾ ਹਾਈਟ ਨਹੀਂ, ਪੰਜ ਛੇ ਹੈ, ਬਟ ਮੈਂ ਚਾਹੁੰਦੀ ਹਾਂ ਪੰਜ ਛੇ ਬਹੁਤ ਹੈ, ਇਸ ਤੋਂ ਲੰਬੀ ਜ਼ਿਆਦਾ ਨਾ ਹੋ।
ਮਤਲਬ ਅੱਜ ਦੀ ਪੰਜ ਛੇ is like ਮਤਲਬ ਬਹੁਤ ਜ਼ਿਆਦਾ ਹਾਈਟ ਹੈ।
ਬਹੁਤ ਜ਼ਿਆਦਾ ਹਾਈਟ ਆ। ਓਕੇ, ਸੋ ਫਿਲਮਸ ਦੇ ਨਾਲ ਨਾਲ ਗੱਲ ਕਰਦੇ ਹਾਂ। Punjabi ਫਿਲਮ ਤੁਸੀਂ ਬਹੁਤ ਚਿਰ ਬਾਅਦ ਕਰਨੀ ਹੈ।
ਮੈਂ ਕਬੱਡੀ ਤੋਂ ਬਾਅਦ ਇਹੀ ਕਰ ਰਿਹਾ, ਇਸ ਤੋਂ ਪਹਿਲਾਂ ਕੋਈ ਕੀਤੀ ਕੋਈ ਨਹੀਂ।
ਹਾਂ, ਤੇ ਇਹਦਾ ਕੀ ਰੀਜ਼ਨ, ਤੁਹਾਡੇ ਕੋਲ ਆਈਆਂ ਨਹੀਂ ਕਿ ਤੁਸੀਂ ਆਪ ਮਨਾ ਕਰਦੇ ਰਹੇ?
ਨਹੀਂ, ਐਕਚੁਅਲੀ ਮੈਂ ਵੀ ਕੋਈ ਝੂਠ ਬੋਲਣ ਵਾਲੀ ਗੱਲ ਨਹੀਂ, ਆਈਆਂ ਨਹੀਂ, ਕੋਈ Punjabi ਇੰਡਸਟਰੀ 'ਚ ਇੱਦਾਂ ਦੀ ਫਿਲਮਾਂ ਬਣਦੀਆਂ ਨਹੀਂ ਪਈਆਂ ਸੀਗੀਆਂ ਨਾ। ਜੋ ਦੇਖੋ ਮਤਲਬ ਇੱਕ ਜਦੋਂ ਕਬੱਡੀ ਸ਼ੁਰੂ ਹੋਈ ਤਾਂ ਉਸ ਵੇਲੇ Punjabi ਸਿਨੇਮਾ ਜਿਹੜਾ ਸੀਗਾ ਰਿਵਾਈਵ ਹੋ ਰਿਹਾ ਸੀ, ਵਾਪਸ ਆਇਆ ਸੀਗਾ ਨਾ। ਮੈਨੂੰ ਪਤਾ ਵੀ ਉਦੋਂ ਫਿਲਮ ਰਿਲੀਜ਼ ਹੋਈ ਸੀ ਮੇਲ ਕਰਾ ਦੇ ਰੱਬਾ, ਜਿੰਮੀ ਜੀ ਦੀ, ਹੈ ਨਾ, ਉਹ ਫਿਲਮ ਹਿੱਟ ਹੋਈ ਬਹੁਤ। ਫਿਰ ਸਾਡੀ ਕਬੱਡੀ ਹੋਈ, ਫਿਰ ਕਬੱਡੀ ਤੋਂ ਬਾਅਦ ਬਾਅਦ ਚੋਂ ਗਿੱਪੀ ਐਂਡ ਦਿਲਜੀਤ ਦੀ ਫਿਲਮ ਆਈ ਸੀ ਜਿਹਨੇ ਮੇਰਾ ਦਿਲ ਲੁੱਟਿਆ, ਉਹ ਵੀ ਬਤਰਾ ਪ੍ਰੋਡਕਸ਼ਨ 'ਚ ਬਣਾਈ ਸੀ। ਐਂਡ then ਉਸ ਫਿਲਮ ਤੋਂ ਬਾਅਦ ਜੱਟ ਐਂਡ ਜੂਲੀਅਟ।